ਮੇਰੇ ਪੰਜ ਕਿੱਲੇ ਝੋਟੇ ਤੇ ਰਲ ਕੇ ਮੇਰੇ ਅੰਦਰ ਡਿੱਗੇ। ਮੇਰੀ ਘਰ ਵਾਲੀ ਜਾਣ ਨਹੀਂ ਦਿੰਦੀ ਮੈਨੂੰ, ਕਹਿੰਦੀ ਜਾਈ ਨਾ ਤੂੰ, ਕਹਿੰਦੀ ਮੇਰਾ ਅੱਜ ਦਾ ਵੀਰੇ ਤਿੰਨ ਦਿਨ ਹੋ ਗਏ ਗੁਰਦੁਆਰਾ ਸਸਰਾਲੀ ਉਹਦੀ ਸੇਵਾ ਲੰਗਰਾਂ ਦੀ ਕਰਦੇ ਨੂੰ। ਮੇਰਾ ਛਾਲ ਮਾਰਨ ਨੂੰ ਜੀ ਕਰਦਾ ਵੀਰੇ, ਮੈਂ ਕੋਈ ਅਮੀਰ ਨਹੀਂ, ਮੈਂ ਇੱਕ ਗਰੀਬ ਘਰ ਦਾ, ਮੇਰਾ ਪਿਓ ਵੀ ਨਹੀਂ ਹੈਗਾ, ਮੈਂ ਇੱਕ ਗਰੀਬ ਘਰ ਦਾ ਬੱਚਾ ਵਾਂ। ਔਰ ਮੇਰੇ ਘਰੇ ਦੇਖ ਲਓ ਕੋਈ ਕੋਠੀਆਂ ਮਹਿਲ ਨਹੀਂ, ਸੌ ਸੌ ਕਿੱਲਾ ਮੈਂ ਨਹੀਂ ਹੈਗਾ ਵੀਰੇ, ਮੇਰੇ ਗਾਡਰ ਵਾਲੇ ਵਾਲੀ ਛੱਤ ਆ। ਮੇਰੀ ਸਰਕਾਰ ਨੂੰ ਮੰਗ ਆ ਕਿ ਸਾਡਾ ਬੰਨ ਰੋਕ ਦਿੱਤਾ ਜਾਵੇ ਔਰ ਸਾਡਾ ਪਿੰਡ ਸ਼ਹਿਰ ਲੁਧਿਆਣਾ ਸਾਰਾ ਬਚਾ ਲਿੱਤਾ ਜਾਵੇ।
ਸਸਰਾਲੀ ਬੰਨ ਤੇ ਮੌਜੂਦ ਆ। ਲਗਾਤਾਰ ਰੋਜ਼ਾਨਾ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਕੇ ਪਲ ਪਲ ਦੀ ਅਪਡੇਟ ਸਾਂਝੀ ਕਰ ਰਹੇ ਹਾਂ ਕਿ ਸਥਿਤੀ ਜਿਹੜੀ ਹੈ ਅੰਡਰ ਕੰਟਰੋਲ ਹੈ, ਪਰ ਕਾਫੀ ਲੋਕਾਂ ਦੀਆਂ ਜਿਹੜੀਆਂ ਕਿੱਲੇ ਦੇ ਕਿੱਲੇ ਜਿਹੜੇ ਨੇ ਉਹ ਪਾਣੀ ਦੇ ਵਿੱਚ ਮਿਲਦੇ ਜਾ ਰਹੇ ਨੇ। ਪਰ ਹਜੇ ਵੀ ਮੈਂ ਇੱਕ ਗੱਲ ਕਹੂੰਗਾ ਕਿ ਜਿਹੜੀ ਸਿਚੁਏਸ਼ਨ ਹੈ ਉਹ ਅੰਡਰ ਕੰਟਰੋਲ ਹੈ। ਪ੍ਰਸ਼ਾਸਨ ਦੇ ਵੱਲੋਂ ਤੇ ਪਿੰਡ ਵਾਲਿਆਂ ਦੇ ਵੱਲੋਂ ਲਗਾਤਾਰ ਬੰਨ ਲਗਾ ਕੇ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੈਨਿਕ ਹੋਣ ਦੀ ਜ਼ਰੂਰਤ ਨਹੀਂ, ਪਰ ਲੋਕ ਜਿਹੜੇ ਇੱਥੇ ਰੋ ਰਹੇ ਨੇ, ਆਪਣੀਆਂ ਅੱਖਾਂ ਦੇ ਸਾਹਮਣੇ ਆਪਣੀ ਜ਼ਮੀਨ ਪਾਣੀ ਦੇ ਵਿੱਚ ਮਿਲਦੀ ਹੋਈ ਦੇਖ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਸੋ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਬਾਈ ਜੀ, ਮੇਰਾ ਨਾਮ ਅਰਜਨ ਸਿੰਘ ਹੈ, ਮੈਂ ਮੌਜੂਦਾ ਪਿੰਡ ਸਸਰਾਲੀ ਕਲੋਨੀ ਦਾ ਮੌਜੂਦਾ ਪੰਚ ਹਾਂ ਔਰ ਇਸ ਪਿੰਡ ਦਾ ਵਸਿੰਦਾ ਜੀ।
ਤੇ ਕਿੰਨੇ ਦਿਨ ਤੋਂ ਜਿਹੜਾ ਇਹ ਬੰਨ ਕਮਜ਼ੋਰ ਹੋਣਾ ਸ਼ੁਰੂ ਹੋਇਆ, ਕਿੰਨੇ ਦਿਨ ਤੋਂ ਇਹ ਹਾਲਾਤ ਜਿਹੜੇ ਨੇ ਲਗਾਤਾਰ ਬੱਤਰ ਹੁੰਦੇ ਜਾ ਰਹੇ ਨੇ?
ਇਹ ਬਾਈ ਜੀ ਚੌਵੀ ਤਰੀਕ ਤੋਂ ਬਾਰਿਸ਼ ਸ਼ੁਰੂ ਹੋਈ ਸੀਗੀ ਤੇ ਉਸ ਤੋਂ ਬਾਅਦ ਸਾਨੂੰ ਅਸੀਂ ਜਿਹਦਾ ਦੇਗ ਕਰਾਉਣ ਆਉਂਦੇ ਸੀਗੇ ਸੰਡੇ ਨੂੰ, ਮੰਨ ਲਓ ਅੱਜ ਸੰਡੇ ਅਸੀਂ ਖਵਾਜਾ ਪੀਰ ਦੇ ਦੇਗ ਕਰਾਉਣ ਆਉਂਦੇ ਹਾਂ, ਤਾਂ ਸਾਨੂੰ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਲੱਗਿਆ ਕਿ ਪਾਣੀ ਵੱਧ ਰਿਹਾ ਵਾ ਦਿਨ ਬਰ ਦਿਨ। ਇੱਕ ਦਿਨ ਦੇਖਿਆ, ਦੋ ਦਿਨ ਦੇਖਿਆ, ਤੀਏ ਦਿਨ ਬਾਅਦ ਜਾਣੀ ਕਿ ਹੋਰ ਜ਼ਿਆਦਾ ਵੱਧ ਗਿਆ। ਵਧਣ ਦੇ ਕਾਰਨ ਅਸੀਂ ਵੀਡੀਓ ਬਣਾਈ, ਸਰਕਾਰ ਨੂੰ ਭੇਜੀ ਕਿ ਸਾਡੀ ਵੀਡੀਓ ਵੀ ਸਾਡੇ ਪਿੰਡ ਦੇ ਵਿੱਚ ਬੰਨ ਟੁੱਟਣ ਦੀ ਕੋਸ਼ਿਸ਼ ਹੋ ਰਹੀ ਹੈ, ਕਿ ਸਾਨੂੰ ਉਸ ਦਾ ਇਲਾਜ ਕੀਤਾ ਜਾਵੇ, ਹੱਲ ਕੀਤਾ ਜਾਵੇ। ਪਰ ਥੋੜ੍ਹੇ ਦਿਨ ਪੈਂਦੇ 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 ਆ ਦਰਿਆ ਦਾ ਵਹਾਅ ਇੰਨਾ ਹੋਇਆ, ਸਾਡੇ ਪਿੰਡ ਦੀ ਜ਼ਮੀਨ ਡੇਢ ਸੌ ਕਿੱਲਾ ਸੀਗੀ, ਜਿਹਦੇ ਵਿੱਚ ਪੰਜ ਕਿੱਲੇ ਝੋਟੇ ਸਿਰ ਵਰਗੇ ਮੇਰੇ ਤਾਜ਼ਾ ਝੋਨਾ ਲੱਗਿਆ, ਹੁਣ ਡਿੱਗਿਆ ਜੀ ਤਾਜ਼ਾ ਬਿਲਕੁਲ। ਔਰ ਉਸ ਦੇ ਨਾਲ ਹੀ ਹੋਰ ਮੇਰੇ ਵੀਰਾਂ ਜਿੰਨੀ ਵੀ ਸੀ, ਆਹ ਤੁਸੀਂ ਦਰਿਆ ਨੂੰ ਦੇਖ ਸਕਦੇ ਹੋ, ਇਸ ਦਾ ਵਹਾਣ ਦਸ ਕਿੱਲੇ ਅੰਦਰ ਸੀ, ਦਸ ਕਿੱਲੇ ਅੰਦਰ ਸੀਗਾ ਵਾਹਣ ਇਸ ਦਾ, ਜੋ ਕਿ ਦਸ ਦਸ ਕਿੱਲੇ ਬਾਹਰ ਸੀਗੇ। ਉਹ ਡੇਢ ਸੌ ਕਿੱਲਾ ਸੀ ਬਹਾਈ ਕਰਦੇ ਜ਼ਮੀਨ ਨੂੰ, ਬੀਜਦੇ ਉਗਾਉਂਦੇ ਸੀਗੇ, ਉਹ 'ਚ ਗੇਹੂੰ, ਹੁਣ ਅਸੀਂ ਚਾਵਲ ਲਾਏ ਹੋਏ ਸੀਗੇ ਜੀ, ਤੇ ਉਹ ਵੀ ਸਾਡੇ ਸਾਰੇ ਕਿੱਲੇ ਕਿੱਲੇ ਹੜਾ ਕੇ ਲੈ ਗਏ ਆ। ਔਰ ਮੌਜੂਦਾ ਸਥਿਤੀ ਸਾਡੀ ਇਹ ਬਣੀ ਹੋਈ ਹੈ ਕਿ ਜਿਹੜਾ ਬੰਨ ਟੁੱਟਿਆ, ਜ਼ਮੀਨਾਂ ਅੰਦਰ ਗਈਆਂ, ਉਹ ਸਾਰੀਆਂ ਚੱਲ ਗਈਆਂ। ਜਿਹੜੀ ਹੁਣ ਮੌਕੇ ਸਥਿਤੀ ਇਹ ਹੈ, ਜਿਹੜਾ ਹੁਣ ਬੰਨ ਟੁੱਟ ਕੇ ਉਹ ਮੁੜਿਆ ਨਹੀਂ, ਘਟਿਆ ਨਹੀਂ। ਸ਼ਾਇਦ ਮੀਡੀਆ ਰਾਹੀਂ ਇਹ ਹੋ ਗਿਆ ਬੰਨ ਕੰਟਰੋਲ ਹੋ ਜਾਂਦਾ, ਬੰਨ ਕੰਟਰੋਲ ਨਹੀਂ। ਅੱਜ ਬੰਨ ਨੂੰ ਛੱਡ ਕੇ ਦੋ ਕਿੱਲੇ ਬਾਹਰ ਦੀ ਪਿੰਡ ਦੀ ਜ਼ਮੀਨ ਤੇ ਭਾਰੀ ਹੋ ਰਿਹਾ ਹੈ ਔਰ ਦੋ ਕਿੱਲੇ ਪਿੰਡ ਦੀ ਜ਼ਮੀਨ ਨੂੰ ਅੰਦਰ ਵੀ ਲੈ ਚੁੱਕਾ ਹੈ। ਸਾਡੀ ਸਰਕਾਰ ਅੱਗੇ ਇਹ ਮੰਗ ਆ ਵੀ ਜਿੰਨਾ ਵੀ ਸਭ ਤੋਂ ਪਹਿਲਾਂ ਬੰਨ ਦਾ ਰੋਕਥਾਮ ਕੀਤੀ ਜਾਵੇ, ਜੋ ਕਿ ਜਿੰਨੇ ਵੀ ਸੰਗਤ ਦੂਰੋਂ ਦੂਰੋਂ ਸਾਡੇ ਨਾਲ ਅੱਜ ਸੇਵਾ ਜੁਟੀ ਹੋਈ ਆ, ਬਹੁਤ ਦੂਰ ਦੂਰੋਂ ਲੰਗਰ ਵੀ ਆਏ ਆ, ਬਹੁਤ ਦੂਰੋਂ ਦੂਰੋਂ ਲੋਕਾਂ ਸੇਵਾ ਵੀ ਭੇਜੀਆਂ ਵਾ। ਔਰ ਉਸ ਦੇ ਪਰੰਤੂ ਮੇਰੀ ਗੱਲ ਇਹ ਕਹਿਣਾ ਚਾਹੁੰਦਾ ਵਾਂ ਕਿ ਸਾਡੀ ਮੰਗ ਇੱਕੋ ਹੈ ਸਰਕਾਰ ਨੂੰ, ਚਲੋ ਉਸ ਟਾਈਮ ਨਹੀਂ ਸੁਣੀ, ਅੱਜ ਉਹਨਾਂ ਨੇ ਸੁਣੀ ਹੈ। ਚਲੋ ਅੱਜ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਹੈ, ਸਰਕਾਰ ਵੀ ਪਹੁੰਚੀ ਹੋਈ ਹੈ, ਉਹਨਾਂ ਨੇ ਕਰਮਚਾਰੀ ਆਪਣੇ ਲਾਏ ਵੀ ਹੋਏ ਨੇ, ਪਰ ਜਿਹੜਾ ਸਾਡਾ ਗਰੀਬਾਂ ਨੁਕਸਾਨ ਹੋਇਆ ਹੈ, ਔਰ ਮੈਂ ਉਸ ਦੀ ਨੁਕਸਾਨ ਦੀ ਮੰਗ ਤੋਂ ਪਹਿਲਾਂ ਮੰਗ ਮੈਂ ਇਹ ਕਰਦਾ ਕਿ ਬੰਨ ਰੋਕਿਆ ਜਾਵੇ, ਜੋ ਕਿ ਸਾਡੇ ਦਸ ਪਿੰਡਾਂ ਨਾਲ, ਪੱਚੀ ਪਿੰਡਾਂ ਨਾਲ ਪੂਰਾ ਲੁਧਿਆਣਾ ਸ਼ਹਿਰ ਜਾਣਾ ਹੈ।
ਜੇ ਇਹ ਪਾਣੀ ਇੱਧਰ ਮਾਰ ਕਰਦਾ ਇੱਧਰਲੇ ਇਲਾਕੇ ਦੇ ਵਿੱਚ, ਤਾਂ ਕਿੱਥੇ ਤੱਕ ਇਹ ਮਾਰ ਜਾਏਗੀ ਅੱਗੇ?
ਇਹ ਬਾਈ ਜੀ, ਇਹ ਖਵਾਜਾ ਪੀਰ ਆ ਵੀਰੇ, ਲੱਖ ਦਾ ਤਾਂ ਪੀਰ ਆ। ਇਹਦੀ ਕੋਈ ਰੋਕਥਾਮ ਨਾ ਅੱਜ ਤੱਕ ਕਿਸੇ ਕੋਲ ਹੋਈ ਆ, ਨਾ ਕੋਈ ਕਰ ਸਕਿਆ ਵਾ। ਸਿਰਫ ਰੋਕਥਾਮ ਇਹ ਹੋ ਸਕਦੀ ਆ ਕਿ ਉਸ ਪਰਮਾਤਮਾ ਦੁੱਖ ਦੀ ਘੜੀ ਦੇ ਵਿੱਚ ਇਹ ਹੱਥ ਜੋੜੋ, ਇਹ ਸੱਚੇ ਪਾਤਸ਼ਾਹ ਵਾਹਿਗੁਰੂ, ਇਹ ਖਵਾਜਾ ਪੀਰ ਲੱਖਾਂ ਦਾ ਪੀਰ ਹੈ। ਇੱਕ ਨਿਮਾਣੇ ਜੇ ਇੱਕ ਜਿੰਨੇ ਵੀ ਮੇਰੇ ਭਰਾ ਭੈਣਾਂ ਬੀਬੀਆਂ ਬਾਹਰੋਂ ਆਈਆਂ ਨੇ, ਕਿ ਸਾਰੀ ਇੱਕ ਅਰਦਾਸ ਸੁਣ, ਬੇਨਤੀ ਸੁਣ। ਔਰ ਵੀਰਾਂ ਨੂੰ ਹੁਣ ਵੀ ਮੈਂ ਇਹ ਕਹਿੰਦਾ, ਜਿਹੜੇ ਇਕਜੁੱਟ ਹੋ ਕੇ ਲੱਗੇ ਨੇ, ਅਰਦਾਸ ਵਾਹਿਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ, ਉਹ ਖਵਾਜਾ ਪੀਰ ਅੱਗੇ ਕਰੋ ਕਿ ਜਿਹੜਾ ਸਾਰੀ ਦੁਨੀਆ ਨੂੰ ਤਾਰਦਾ ਹੈ ਔਰ ਉਹਨਾਂ ਆਪਾਂ ਨੂੰ ਵੀ ਤਾਰਨਾ ਹੈ।
ਤਾਂ ਕਿੰਨੀ ਤੁਹਾਡੀ ਕਿਹੜੀ ਜ਼ਮੀਨ ਕਿਹੜੀ ਸੀਗੀ, ਕਿਹੜੀ ਜ਼ਮੀਨ ਸੀ, ਕਿੱਥੇ ਸੀ?
ਬਾਈ ਜੀ, ਆਹ ਜਿਹੜਾ ਤੁਸੀਂ ਵਾਹਣ ਦੇਖ ਰਹੇ ਹੋ, ਇਹ ਪਿੰਡ ਦੀ ਜ਼ਮੀਨ ਹੈ।
ਹੂੰ
ਬੰਨ ਤੋਂ ਇਲਾਵਾ ਬੰਨ ਦੇ ਜਿਹੜੀ ਅੰਦਰ ਸਾਡੀ ਜ਼ਮੀਨ ਸੀਗੀ, ਉਹ ਸਾਡੇ ਡੇਢ ਸੌ ਕਿੱਲਾ ਸੀ ਇੱਕ ਸਸਰਾਲੀ ਕਲੋਨੀ ਦਾ।
ਹੂੰ
ਮੈਂ ਚਲੋ ਬਾਕੀ ਪਿੰਡਾਂ ਦੇ ਗਿਣਾਉਂ ਤਾਂ ਬਹੁਤ ਕਿੱਲੇ ਹੋ ਜਾਣੇ ਆ। ਔਰ ਮੌਕੇ ਤੇ ਮੌਜੂਦਾ ਮੇਰੇ ਪੰਜ ਕਿੱਲੇ ਝੋਟੇ ਤੇ ਰਲ ਕੇ ਮੇਰੇ ਅੰਦਰ ਡਿੱਗੇ। ਮੇਰੀ ਘਰ ਵਾਲੀ ਜਾਣ ਨਹੀਂ ਦਿੰਦੀ ਮੈਨੂੰ, ਕਹਿੰਦੀ ਜਾਈ ਨਾ ਤੂੰ। ਕਹਿੰਦੀ ਮੇਰਾ ਅੱਜ ਦਾ ਵੀਰੇ ਤਿੰਨ ਦਿਨ ਹੋ ਗਏ ਗੁਰਦੁਆਰਾ ਸਸਰਾਲੀ ਉਹਦੀ ਸੇਵਾ ਲੰਗਰਾਂ ਦੀ ਕਰਦੇ ਨੂੰ। ਮੇਰਾ ਛਾਲ ਮਾਰਨ ਨੂੰ ਜੀ ਕਰਦਾ ਵੀਰੇ। ਮੈਂ ਕੋਈ ਅਮੀਰ ਨਹੀਂ, ਮੈਂ ਇੱਕ ਗਰੀਬ ਘਰ ਦਾ, ਮੇਰਾ ਪਿਓ ਵੀ ਨਹੀਂ ਹੈਗਾ, ਮੈਂ ਇੱਕ ਗਰੀਬ ਘਰ ਦਾ ਬੱਚਾ ਵਾਂ। ਔਰ ਮੇਰੇ ਘਰੇ ਦੇਖ ਲਓ, ਕੋਈ ਕੋਠੀਆਂ ਮਹਿਲ ਨਹੀਂ, ਸੌ ਸੌ ਕਿੱਲਾ ਮੈਂ ਨਹੀਂ ਹੈਗਾ ਵੀਰੇ। ਮੇਰੇ ਗਾਡਰ ਵਾਲੇ ਵਾਲੀ ਛੱਤ ਆ ਔਰ ਦੋ ਕਮਰੇ, ਇੱਕ ਬਰਾਂਡਾ ਵੀਰੇ। ਅੱਜ ਬਾਰਿਸ਼ ਨਾਲੋਂ ਵੀ ਮੇਰਾ ਅੱਧਾ ਡਿੱਗਿਆ। ਮੈਂ ਸੱਚ ਰੋਣਾ, ਮੈਂ ਸੌ ਲੱਗੇ। ਅੱਜ ਤੁਹਾਨੂੰ ਇਹ ਵੀ ਗੱਲ ਕਹਿਣਾ, ਮੈਂ ਪਹਿਲਾਂ ਵੀ ਵੀਡੀਓ ਪਾਈ ਆ ਕਿ ਵੀਰੇ ਮੇਰੀ ਵੀਡੀਓ ਸਰਕਾਰ ਤੱਕ ਪਹੁੰਚਾਈ ਜਾਵੇ, ਲੇਕਿਨ ਮੈਡਮਾਂ ਜਿੰਨੇ ਮੀਡੀਆ ਵਾਲੇ ਸਾਰੇ ਮੋੜ ਮੋੜ ਕੇ ਚਲ ਗਏ, ਮੇਰੀ ਵੀਡੀਓ ਕਿਸੇ ਨੇ ਨਹੀਂ ਪਾਈ। ਅੱਜ ਮੈਂ ਦੁੱਖ ਦੀ ਘੜੀ ਵਿੱਚ ਆ। ਮੇਰੀ ਸਰਕਾਰ ਨੂੰ ਮੰਗ ਆ ਕਿ ਸਾਡਾ ਬੰਨ ਰੋਕ ਦਿੱਤਾ ਜਾਵੇ ਔਰ ਸਾਡਾ ਪਿੰਡ ਸ਼ਹਿਰ ਲੁਧਿਆਣਾ ਸਾਰਾ ਬਚਾ ਲਿੱਤਾ ਜਾਵੇ। ਔਰ ਜੋ ਮੇਰੇ ਵੀਰ ਸਾਰੇ ਖੇਤੀਬਾੜੀ ਸਾਡੇ ਪਿੰਡ ਦੇ ਨੇ, ਕੋਈ ਦੂਸਰੇ ਪਿੰਡ ਦੇ ਨੇਗੇ, ਦੂਸਰੇ ਪਿੰਡ ਦਾ ਮੈਨੂੰ ਸਹਿਯੋਗ ਬਹੁਤ ਵੱਧ ਮਿਲਿਆ। ਅੱਜ ਮੈਂ ਚਾਹੁੰਦਾ ਕਿ ਜੋ ਸਾਡਾ ਨੁਕਸਾਨ ਹੋਇਆ, ਜੋ ਮੇਰੇ ਪੰਜ ਕਿੱਲੇ ਝੋਨੇ ਗਏ ਆ, ਮੈਂ ਸਰਕਾਰ ਕੋਲੋਂ ਪੰਜ ਕਿੱਲੇ ਨਹੀਂ ਮੰਗਦਾ। ਜੋ ਮੈਨੂੰ ਸਰਕਾਰੀ ਖਾਤੇ 'ਚੋਂ ਕੋਈ ਮੁਆਵਜ਼ਾ ਦੇ ਸਕਦੀ ਆ, ਉਹ ਮੈਨੂੰ ਦੇ ਦੇਵੇ ਔਰ ਮੇਰੇ ਨਗਰ ਨੂੰ ਇਹ ਦੇ ਦੇਵੇ। ਮੈਂ ਬਾਈ ਜੀ ਮੌਕੇ ਦਾ ਪੰਚ ਆ ਪਿੰਡ ਦਾ, ਮੈਂ ਝੂਠ ਨਹੀਂ ਬੋਲਦਾ। ਮੇਰੀ ਕਿਸੇ ਪਾਰਟੀ ਨਾਲ ਕੋਈ ਇੰਟਰੋਡਕਸ਼ਨ ਨਹੀਂ, ਕਿਸੇ ਦੇ ਮੈਂ ਪੱਖ ਦੀ ਨਹੀਂ ਗੱਲ ਕਰਦਾ। ਮੈਂ ਸਿੱਖਾਂ ਦਾ ਮੁੰਡਾ ਵਾਂ। ਮੇਰੀ ਉਮਰ ਇਸ ਟਾਈਮ ਅਠੱਤੀ ਉਨਤਾਲੀ ਸਾਲ ਦੀ ਉਮਰ ਹੋ ਗਈ ਆ ਤੇ ਤਿੰਨ ਬੱਚੇ ਵੀਰੇ ਮੇਰੇ ਆ। ਮੈਂ ਬਹੁਤ ਇਸ ਟਾਈਮ ਦੁਖੀ ਆ, ਮੈਂ ਬਹੁਤ ਦੁਖੀ ਆ ਵੀਰੇ।
ਸੋ ਬਿਲਕੁਲ ਇੱਕ ਵਾਰ ਰਕੇਸ਼ ਜੀ ਤਸਵੀਰ ਜ਼ਰੂਰ ਦਿਖਾ ਦਿਓ, ਕਿਉਂਕਿ ਇਹ ਤਸਵੀਰ ਦਿਖਾਣੀ ਲਾਜ਼ਮੀ ਹੈ। ਬਾਪੂ ਜੀ, ਬਾਪੂ ਜੀ, ਇੱਥੇ ਖਤਰਾ ਹੈ ਜਿੱਥੇ ਤੁਸੀਂ ਖੜੇ ਹੋ। ਲਗਾਤਾਰ ਪਿੱਛੋਂ ਸਾਨੂੰ ਵੀ ਆਵਾਜ਼ਾਂ ਮਾਰੀਆਂ ਜਾ ਰਹੀਆਂ ਨੇ ਕਿ ਜ਼ਿਆਦਾ ਅੱਗੇ ਨਾ ਜਾ ਕੇ ਦਿਖਾਓ, ਕਿਉਂਕਿ ਖਾਰ ਲਗਾਤਾਰ ਪੈ ਰਹੀ ਆ। ਉੱਪਰ ਜ਼ਮੀਨ ਜ਼ਰੂਰ ਦਿਖ ਰਹੀ ਹੈ ਕਿ ਅਸੀਂ ਇੱਥੇ ਖੜੇ ਹਾਂ ਤੇ ਸੇਫ ਹੋਵਾਂਗੇ, ਪਰ ਇਹ ਜ਼ਮੀਨ ਜਿਹੜੀ ਹੈ ਲਗਾਤਾਰ ਪਾਣੀ ਦੇ ਵਿੱਚ ਮਿਲਦੀ ਜਾ ਰਹੀ ਹੈ, ਲਗਾਤਾਰ ਤਰੇੜਾਂ ਪੈ ਰਹੀਆਂ ਨੇ, ਵੱਡੀਆਂ ਵੱਡੀਆਂ ਇਮਾਰਤਾਂ ਜਿਹੜੀਆਂ ਨੇ ਉਹ ਢਹਿ ਢੇਰੀ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਰਕੇਸ਼ ਜੀ, ਜੇਕਰ ਜ਼ੂਮ ਕਰਕੇ ਤੁਸੀਂ ਦਿਖਾ ਸਕਦੇ ਹੋ, ਪਹਿਲਾਂ ਆਪਣੇ ਆਪ ਨੂੰ ਜ਼ਰਾ ਇੱਧਰ ਜ਼ਰੂਰ ਕਰੋ, ਆਪਣੀ ਜਾਨ ਜਿਹੜੀ ਹੈ ਸੇਫ ਰਹੇਗੀ ਤਾਂ ਹੀ ਜਿਹੜਾ ਆਪਾਂ ਆਪਣੀ ਕਵਰੇਜ ਜਿਹੜੀ ਦਿਖਾ ਪਾਵਾਂਗੇ। ਇੱਕ ਵਾਰ ਉਹ ਘਰ ਜਿਹੜਾ ਜ਼ੂਮ ਕਰਕੇ ਦਿਖਾ ਦਿਓ ਜਿਹੜਾ ਸਾਡੀਆਂ ਅੱਖਾਂ ਦੇ ਸਾਹਮਣੇ ਢਹਿ ਢੇਰੀ ਹੁੰਦਾ ਹੋਇਆ ਨਜ਼ਰ ਆਇਆ ਸੀ। ਤਾਂ ਉਹ ਹਾਲਾਤ ਜਿਹੜੇ ਆ ਤੁਹਾਨੂੰ ਦਿਖਾ ਰਹੇ ਆ। ਲਗਾਤਾਰ ਇੱਥੇ ਦੀ ਸਥਿਤੀ ਜਿਹੜੀ ਹੈ ਉਹ ਬੜੀ ਨਾਜ਼ੁਕ ਬਣੀ ਹੋਈ ਹੈ। ਪਿੰਡ ਵਾਸੀਆਂ ਦੇ ਵੱਲੋਂ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਵੱਧ ਚੜ ਕੇ ਇੱਥੇ ਆਓ ਤਾਂ ਜੋ ਇਸ ਪਾਣੀ ਨੂੰ ਰੋਕਿਆ ਜਾਵੇ, ਜਿਹੜਾ ਬੰਨ ਬਣਾਇਆ ਜਾਵੇ ਤਾਂ ਕਿ ਲੁਧਿਆਣੇ ਸ਼ਹਿਰ ਦਾ, ਲੁਧਿਆਣੇ ਦੇ ਪਿੰਡਾਂ ਦਾ ਬਚਾਅ ਕੀਤਾ ਜਾ ਸਕੇ। ਤਾਂ ਲਗਾਤਾਰ ਤੁਹਾਨੂੰ ਅਪਡੇਟ ਜਿਹੜੀ ਆ ਉਹ ਸਾਂਝੀ ਕਰ ਰਹੇ ਹਾਂ ਕਿ ਕਿਵੇਂ ਸਸਰਾਲੀ ਬੰਨ ਦੇ ਕੀ ਹਾਲਾਤ ਬਣੇ ਹੋਏ ਨੇ, ਪਰ ਨੌਜਵਾਨਾਂ ਦੇ, ਪਿੰਡ ਵਾਸੀਆਂ ਦੇ ਹੌਸਲੇ ਇੰਨੇ ਕੁ ਬੁਲੰਦ ਨੇ ਕਿ ਕਹਿੰਦੇ ਹੌਸਲਾ ਨਹੀਂ ਢਹਿਣ ਦੇਣਾ, ਜੇ ਹੌਸਲਾ ਢਹਿ ਗਿਆ ਤਾਂ ਫਿਰ ਲੜੂਗਾ ਕੌਣ? ਸੋ ਕੀ ਕਹਿਣਾ ਤੁਹਾਡਾ ਇਸ ਬਾਰੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਤੇ ਰੱਬ ਅੱਗੇ ਅਰਦਾਸ ਜ਼ਰੂਰ ਕਰੋ ਕਿ ਇਹ ਜੋ ਪੰਜਾਬ ਦੇ ਉੱਤੇ ਇਹ ਆਫਤ ਆਈ ਹੋਈ ਹੈ ਇਹ ਜਲਦ ਤੋਂ ਜਲਦ ਖਤਮ ਹੋਵੇ ਤੇ ਪੰਜਾਬ ਜਿਹੜਾ ਪਹਿਲਾਂ ਦੀ ਤਰ੍ਹਾਂ ਹਰਿਆ ਭਰਿਆ ਵਸਦਾ ਰਹੇ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਕਤਿਆਲ, ਡੇਲੀ ਪੋਸਟ ਪੰਜਾਬੀ।